ਪ੍ਰੈਜ਼ੀਡੈਂਟ ਅਕਾਲੀ ਦਲ ਵੀ ਐ ਜੀ ਬੀ ਸੀ ਪ੍ਰਧਾਨ ਸਾਹਿਬ ਨੇ ਸਾਰੀ ਸਮੂਚੀ ਸਿੱਖ ਕੌਮ ਦੀ ਭਾਵਨਾ ਅਸੀਂ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਹੈ ਤੇ ਜਿਹੜੇ ਆਪਣੇ ਹੋਮ ਮਿਨਿਸਟਰ ਹਨ ਉਹਨਾਂ ਨੂੰ ਵੀ ਕੀ ਆ ਲੋਕਾਂ ਦੀ ਭਾਵਨਾ ਹੈ ਕਿ ਦੇਸ਼ ਦਾ ਕਾਨੂੰਨ ਬੜਾ ਕਲੀਅਰ ਹੈ ਕਿ ਜਿਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਉਹਨੂੰ ਤੁਹਾਨੂੰ ਛੱਡਣਾ ਚਾਹੀਦਾ ਹੈ ਰਾਜੂਨਾਥ ਸਾਹਿਬ ਨੂੰ ਤੁਸੀਂ ਡੈਥ ਸੈਂਟੈਂਸ ਦਿੱਤਾ ਹੈ 30 ਸਾਲ ਹੋ ਗਏ ਕੁਝ ਕੀਤਾ ਨਹੀਂ ਉਹੀ ਸੁਪਰੀਮ ਕੋਰਟ ਕਹਿ ਰਿਹਾ ਕਿ ਆ ਤਾਂ ਕਾਨੂੰਨੀ ਧੱਜੀਆਂ ਸੋ ਮੈਂ ਅਪੀਲ ਕਰਦਾ ਹਾਂ ਹੋਮ ਮਿਨਿਸਟਰ ਨੂੰ ਤੇ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਉਹਨਾਂ ਨੂੰ ਇਹਦੀ ਜਿਹੜੀ ਡੈਥ ਸੈਂਡੈਂਸ ਨੂੰ ਲਿਖ ਦੇਣਾ ਚਾਹੀਦਾ ਸੁਪਰੀਮ ਕੋਰਟ ਨੂੰ ਕਿ ਇਹਨੂੰ ਲਾਈਫ ਸੈਂਡੈਂਸ ਕਨਵਰਟ ਕੀਤਾ ਜਾਏ। ਰੋਸ਼ਨ ਪੰਜਾਬ ਦੇ ਨਾਂ ਤੇ ਅੱਜਕੱਲ ਪੰਜਾਬ ਸਰਕਾਰ ਨੂੰ ਟਰਾਂਸਫਾਰਮਰ ਦੀ ਘਾਟ ਜੀ ਦਿੱਤੀ ਜਾ ਰਹੀ ਹੈ ਵਿਦੈਕਾ ਵੱਲੋਂ ਮੰਤਰੀ। ਮੈਂ ਇਹਨਾਂ ਦੇ ਹੈਰਾਨ ਹਾਂ ਰੋਸ਼ਨ ਪੰਜਾਬ ਕਹਿੰਦਾ 24 ਘੰਟੇ ਬਿਜਲੀ ਉਹ ਤਾਂ 10 ਸਾਲ ਪਹਿਲੇ ਅਸੀਂ ਕਰਦਾ ਸੀ। ਨਾਲੇ ਇੱਕ ਹੋਰ ਗੱਲ ਦੱਸੋ। ਕਹਿੰਦੇ 24 ਘੰਟੇ ਬਿਜਲੀ ਦੇ ਰਿਹਾ ਮੈਨੂੰ ਪਿਛਲੇ 10 ਸਾਲਾਂ 'ਚ ਇੱਕ ਵੀ ਨਵਾਂ ਥਰਮਲ ਪਲਾਂਟ ਸੋਲਰ ਪਲਾਂਟ ਕੋਈ ਲੱਗਿਆ ਦਿਖਾ ਦਿਓ ਸਾਰੇ ਹੀ ਅਸੀਂ ਲਾਇਏ ਸੀ ਉਹਦਾ ਸੁੱਖ ਭੋਗ ਰਹੇ ਆ ਜੇ ਅਸੀਂ ਨਾ ਲਾਉਂਦੇ ਤੇ ਅੱਜ ਕਿੰਨਾ ਬੁਰਾ ਹਾਲ ਹੋਣਾ ਸੀ ਅਸੀਂ ਇੰਨਾ ਸਰਪਲਸ ਲਾਇਆ ਸੀ ਉਦੋਂ ਘੱਟ ਤੋਂ ਘੱਟ 30 40% ਐਕਸਟਰਾ ਸੀ ਜਿਹਦੇ ਕਰਕੇ 10 ਸਾਲ ਡਿਮਾਂਡ ਵਧ ਗਈ ਫਿਰ ਵੀ ਆਪਣੇ ਕੋਲ ਬਿਜਲੀ ਹੈ ਸਾਡਾ ਧੰਨਵਾਦ ਕਰਨਾ ਚਾਹੀਦਾ ਇਕਾਲੀ ਦਲ ਦਾ ਰੀਹੈਬਿਟ੍ਰੇਸ਼ਨ ਹੀ ਲਗਾਤਾਰ ਕੋਈ ਵੀ ਤੁਹਾਡੀ ਟੀਮ ਵੀ ਕੰਮ ਕਰ ਰਹੀ ਕੀ ਲੱਗਦਾ ਹੂ ਕਿੰਨਾ ਕਹਲੇ ਕੰਮ ਬਕਾਇਆ ਹੈ ਹਲੇ ਕਾਫੀ ਕੰਮ ਬਕਾਇਆ ਹੈ ਪਾਣੀ ਥੱਲੇ ਚਲੇ ਗਿਆ ਪਰ ਉੱਥੇ ਸਿਲਟ ਆ ਗਈ ਹੈ ਤੇ ਸਿਲਟ ਦਾ ਅਸੀਂ ਸਾਰੀ ਹਲਕੇ ਦੇ ਅਸੀਂ ਡਿਊਟੀ ਲਾਈ ਹੈ ਕਿ ਜਿੱਥੇ ਦੇ ਟਰੈਕਟਰਾਂ ਦੀ ਲੋਡ ਹੈ ਅਸੀਂ ਅਸੀਂ ਟਰੈਕਟਰ ਭੇਜ ਰਹੇ ਹਾਂ ਤੇ ਨਾ ਬਾਕੀ 20 ਦਾ ਇੰਜ਼ਾਮ ਵੀ ਕਰ ਲਿਆ ਅਸੀਂ ਗਰੀਬਾਂ ਨੂੰ ਅਸੀਂ ਜਿਹੜਾ ਹੈਗਾ ਆਟਾ ਕਣਕ ਦੇ ਇਹਦਾ ਫੈਸਲਾ ਕੀਤਾ ਸੋ ਉਹਦਾ ਵੀ ਸਾਡਾ ਮੋਰਲ ਕਲੈਕਸ਼ਨ ਹੋ ਗਈ ਹੈ ਜਿਹੜਾ ਸੀ ਜਲਦੀ ਕਰਾਂਗੇ ਖਡੂਰ ਸਾਹਿਬ ਹਲਕੇ ਦੇ ਜਿਹੜੇ ਐਮ ਐਲ ਏ ਆ ਉਹਨਾਂ ਨੂੰ ਹਲੇ ਤੱਕ ਪੰਜਾਬ ਸਰਕਾਰ ਵੱਲੋਂ ਸਸਪੈਂਸ਼ਨ ਨਹੀਂ ਕੀਤੀ ਗਈ ਕਿਉਂਕਿ ਉਹਨਾਂ ਨੂੰ ਸਜ਼ਾ ਹੋਈ ਹੈ ਇੱਕ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਕਿਵੇਂ ਦੇਖ ਰਹੇ ਹੋ ਇੱਕ ਬਹੁਤ ਵੱਡੀ ਗੱਲ ਹੈ ਕਿ ਖਡੂਰ ਸਾਹਿਬ ਹਰ ਬੇਸਿਕੀ ਉਹ ਡਰਦੇ ਆ ਕਿ ਹੁਣ ਇਹਨਾਂ ਦੀ ਜਮਾਨਤਾ 잡ਤ ਹੋਊਗੀ ਜੀ ਉਹ ਜਮਾਨਤਾ ਜੱਤ ਤੋਂ ਡਰਦੇ ਜੀ ਜੀ ਥੈਂਕ ਯੂ